ਇੱਕੋ ਘਰ ਦੀਆਂ ਆਪਾਂ ਕਈ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਇੱਕ ਆਪਾਂ ਜਮਾ ਸਸਤਾ bullet ਲੈ ਕੇ ਪਹੁੰਚੇ ਹਾਂ, ਹੋਰ ਵੀ ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਅਲੱਗ-ਅਲੱਗ ਏਰੀਆ ਚੋਂ ਤੁਹਾਡੀ ਡਿਮਾਂਡ ਤੇ ਜੀ। ਤੇ ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਤੁਸੀਂ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, bullet ਕੁਝ ਵੀ ਹੈ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਆਪਣਾ ਹੁੰਦਾ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। swift ਗੱਡੀ ਤੁਸੀਂ ਚੈੱਕ ਕਰੋ ਜੀ। ਪਹਿਲੀ swift ਗੱਡੀ ਆ V D I ਜੀ, ਦੋ ਹਜ਼ਾਰ ਦਸ ਮਾਡਲ ਹੈ, ਪਹਿਲੇ ਨਾਮ ਗੱਡੀ ਹੈ। ਇੱਕ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਵਾਂਗੇ, ਇੱਕ ਸੱਠ ਦੇ ਵਿੱਚੋਂ ਵੀ ਹੋ ਜਾਊਗਾ। ਪਟਿਆਲੇ ਖੜੀ ਆ, ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਟਾਇਰ ਚੈੱਕ ਕਰੋ ਜੀ, ਟਾਇਰਾਂ 'ਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਤੁਸੀਂ ਚੈੱਕ ਕਰੋ। ਹਰਿਆਣਾ ਨੰਬਰ ਗੱਡੀ ਹੈ ਜੀ, ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ। ਮਾਲਕ ਦੇ ਘਰ ਦੀ ਪਰਸਨਲ ਰੱਖੀ ਹੋਈ ਗੱਡੀ ਹੈ ਇਹ। ਤੇ ਤੁਹਾਨੂੰ ਕਿਵੇਂ ਦੀ ਲੱਗੀ ਜੀ ਗੱਡੀ ਜਰੂਰ ਕਮੈਂਟ ਕਰੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਪਚਾਨਵੇਂ ਜ਼ੀਰੋ ਉੱਨੀ ਅਠੱਤਰ ਅੱਠ ਸੌ ਉਣਹੱਤਰ। ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਬਾਕੀ ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਸੈਕਿੰਡ ਆਪਾਂ ਇੰਡੀਕਾ ਲੈ ਕੇ ਪਹੁੰਚੇ ਆ, ਮਾਲਕ ਨੇ ਸੇਲ ਕਰਨੀ ਆ। ਰੋਪੜ ਸਾਈਡ ਤੋਂ ਆਪਣੇ ਕੋਲੇ ਗੱਡੀ ਪਹੁੰਚੀ ਆ, ਰੋਪੜ ਮਾਲਕ ਦਾ ਏਰੀਆ। ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਮਾਡਲ ਦੀ ਗੱਲ ਕਰੀਏ, ਸੱਤ ਮਾਡਲ ਮਾਲਕ ਨੇ ਦੱਸਿਆ ਤੇ ਸਤਾਈ ਤੱਕ ਪਾਸਿੰਗ ਇਹਦੀ ਰੀਨਿਊ ਕਰਵਾਈ ਹੋਈ ਹੈ, ਦੋ ਹਜ਼ਾਰ ਸਤਾਈ ਤੱਕ ਪਾਸਿੰਗ ਮਿਲ ਜੂਗੀ। ਸੈਕਿੰਡ ਓਨਰ ਗੱਡੀ ਹੈ। ਰੇਟ ਦੀ ਆਪਾਂ ਗੱਲ ਕਰੀਏ, ਕੁੱਲ ਡਿਮਾਂਡ ਮਾਲਕ ਨੇ ਪਚੱਤਰ ਹਜ਼ਾਰ ਰੁਪਇਆ ਕਹੀ ਹੈ। ਪੰਜਾਬ ਨੰਬਰ ਹੈ। ਰੰਗ ਤੁਸੀਂ ਚੈੱਕ ਕਰੋ ਜੀ, ਨਾ ਕੋਈ ਲੱਗੀ ਵੱਜੀ ਹੈ ਜੀ, ਨਾ ਕੋਈ ਡੈਂਟ ਹੈ, ਨਾ ਕੋਈ ਐਕਸੀਡੈਂਟਡ ਹੈ। ਬਾਕੀ ਤੁਸੀਂ ਚੈੱਕ ਕਰੋ ਜੀ, ਬੰਪਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ। ਮਾੜੀ ਮੋਟੀ ਆਪਾਂ ਨੂੰ ਮਿਲੂ ਜ਼ਰੂਰ, ਜਿਵੇਂ ਕਿ ਇੱਕ ਸਾਈਡ ਤੋਂ ਬੰਪਰ 'ਚ ਮਾੜੀ ਜਿਹੀ ਮਤਲਬ ਕਿ ਘਿਸੜੀ ਹੋਈ ਹੈ ਜੀ, ਜ਼ਿਆਦਾ ਨਹੀਂ, ਮਾੜੀ ਮੋਟੀ ਜੀ। ਬਾਕੀ ਮੇਜਰ ਜਿਹੀਆਂ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ ਤੇ ਮਾੜੇ ਮੋਟੇ ਸਕ੍ਰੈਚ ਵੀ ਮਿਲਣਗੇ। ਬਾਕੀ ਸੱਤ ਮਾਡਲ ਗੱਡੀ ਆ, ਪਰ ਸੱਤ ਮਾਡਲ ਦੇ ਹਿਸਾਬ ਨਾਲ ਮਾਲਕ ਨੇ ਸੰਭਾਈ ਦੇ ਵਿੱਚ ਗੱਡੀ ਇਹ ਰੱਖੀ ਹੋਈ ਹੈ ਜੀ। ਪੰਜਾਬ ਨੰਬਰ ਹੈ, ਮੋਬਾਈਲ ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ, ਅਠਾਨਵੇਂ ਇੱਕ ਸੌ ਪੰਜਾਹ ਛੱਤੀ ਪੰਜ ਸੌ ਸੈਂਤੀ। ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਆਪਣਾ WhatsApp number ਵੀ ਨੋਟ ਕਰ ਲਓ ਜੀ। ਉੱਤੇ ਆਪਣਾ WhatsApp number ਲਿਖਿਆ ਰਹਿੰਦਾ, ਆਪਣੇ ਚੈਨਲ ਦਾ ਨੰਬਰ ਹੈ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਕੋਲੇ ਇੱਕ ਵੀਡੀਓ ਪੂਰੀ ਵਧੀਆ ਜਾਣਕਾਰੀ ਸਾਰੀ ਤੇ ਕੁਝ ਕੁ ਫੋਟੋਆਂ ਸੀ, ਬਸ ਭੇਜ ਦਿਆ ਕਰੋ, ਫ੍ਰੀ 'ਚ ਤੁਹਾਡੀ ਐਡ ਲਗਾ ਦਿੱਤੀ ਜਾਊਗੀ। ਇੱਕ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ, ਮਾਲਕ ਨੇ ਵੀਡੀਓ ਬਹੁਤ ਵਧੀਆ ਬਣਾ ਕੇ ਭੇਜੀ ਹੈ। ਤੇਈ ਗਿਆਰਾਂ ਦੋ ਹਜ਼ਾਰ ਇੱਕੀ 'ਚ, ਲਾਸਟ ਮਹੀਨੇ 'ਚ ਦੋ ਹਜ਼ਾਰ ਇੱਕੀ 'ਚ ਗੱਡੀ ਆਈ ਹੋਈ ਹੈ ਇਹ।
ਤੇ ਕੁੱਲ ਗੱਡੀ ਚੱਲੀ ਹੋਈ ਹੈ ਅਠਾਰਾਂ ਹਜ਼ਾਰ ਨੌ ਸੌ ਕਿਲੋਮੀਟਰ ਤੇ ਗੜ੍ਹ ਸ਼ੰਕਰ ਮਾਲਕ ਦਾ ਏਰੀਆ ਗਾ। ਗੱਡੀ swift ਹੈ, ਪੰਜਾਬ ਨੰਬਰ ਹੈ, ਪੂਰੀ ਵਧੀਆ ਜੀ, ਮਾਲਕ ਨੇ ਵਧੀਆ ਚਲਾਈ ਹੋਈ ਹੈ ਗੱਡੀ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਜੇ ਤੁਸੀਂ ਗੱਡੀ ਨੂੰ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਗੜ੍ਹ ਸ਼ੰਕਰ ਮਾਲਕ ਦਾ ਏਰੀਆ, ਮਾਲਕ ਦੀ ਪਰਸਨਲ ਘਰੇ ਰੱਖੀ ਹੋਈ ਗੱਡੀ ਹੈ ਜੀ। ਜਾ ਕੇ ਤੁਸੀਂ ਦੇਖੋਗੇ, ਨਾਲੇ ਤਾਂ ਅੰਦਰ ਬਾਹਰੋਂ ਦੇਖ ਲਿਓ, ਨਾਲੇ ਸਟਾਰਟ ਕਰਕੇ ਦੇਖ ਲਿਓ, ਨਾਲੇ ਤੋਰ ਕੇ ਦੇਖ ਲਿਓ ਜੀ। ਜਦੋਂ ਤੁਸੀਂ ਜਾਓਗੇ ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆ ਜੂਗੀ, ਰੇਟ ਗੱਡੀ ਦਾ ਪਸੰਦ ਆਊਗਾ। ਡਿਮਾਂਡ ਛੇ ਪੱਚੀ ਮਾਲਕ ਨੇ ਇੱਕ ਵਾਰੀ ਦੱਸੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ ਜੀ। ਬਾਕੀ ਗੜ੍ਹ ਸ਼ੰਕਰ ਮਾਲਕ ਦਾ ਏਰੀਆ। ਜੇ ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਜਾਣ ਤੋਂ ਪਹਿਲਾਂ ਮਾਲਕ ਨਾਲ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਅਠਾਨਵੇਂ ਸੱਤ ਸੌ ਚੌਂਹਠ ਤਰੇਹਠ ਸੱਤ ਸੌ ਅਠਤਾਲੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਪਹਿਲਾਂ ਗੱਲ ਕਰੋ, ਉਹ ਤੋਂ ਬਾਅਦ ਜਾਓ, ਦੇਖੋ, ਪਰਖੋ ਤੇ ਪੂਰੀ ਜਦੋਂ ਤਸੱਲੀ ਹੋ ਜੇ, ਕਾਗਜ਼ ਪੱਤਰ ਜਦੋਂ ਤੁਸੀਂ ਚੈੱਕ ਕਰ ਲਏ, ਉਹ ਤੋਂ ਬਾਅਦ ਗੱਡੀ ਦੀ ਡੀਲ ਕਰ ਸਕਦੇ ਹੋ ਜੀ। ਤੇ ਕਰਕੇ ਡੀਲ ਰੇਟ ਮੁਕਾ ਕੇ ਘਰੇ ਲਿਆ ਸਕਦੇ ਹੋ ਖਰੀਦ ਕੇ ਜੀ। ਤੇ ਗੱਲ ਕਰਾਂਗੇ ਜੀ ਆਪਾਂ ਹੁਣ bullet ਦੀ। ਬਹੁਤ ਵਧੀਆ ਆਪਾਂ bullet ਲੈ ਕੇ ਪਹੁੰਚੇ ਹਾਂ। ਮਾਡਲ ਤਾਂ ਮਾਲਕ ਨੇ ਦੋ ਹਜ਼ਾਰ ਦੱਸਿਆ, ਪਰ ਬਹੁਤ ਵਧੀਆ ਗਾ। ਛੱਬੀ ਤੱਕ ਮਾਲਕ ਨੇ ਆਰ ਸੀ ਰੀਨਿਊ ਕਰਵਾਈ ਹੋਈ ਹੈ। ਡਿਮਾਂਡ ਦੀ ਗੱਲ ਕਰੀਏ, ਇੱਕ ਪੱਚੀ ਮਾਲਕ ਨੇ ਡਿਮਾਂਡ ਕੀਤੀ ਹੈ। ਤੇ ਜਿਹੜੀ ਪਿੱਛੇ ਤੁਸੀਂ swift ਗੱਡੀ ਦੇਖੀ ਸੀਗੀ, ਉਹਨਾਂ ਦਾ ਹੀ ਇਹ bullet ਹੈ। ਦੋਵੇਂ ਚੀਜ਼ਾਂ ਇੱਕੋ ਥਾਵਾਂ ਤੇ ਤੁਹਾਨੂੰ ਮਿਲ ਜਾਣਗੀਆਂ, ਇੱਕੋ ਘਰੇ ਮਿਲ ਜਾਣਗੀਆਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਗੜ੍ਹ ਸ਼ੰਕਰ ਮਾਲਕ ਦਾ ਏਰੀਆ ਗਾ। ਤੇ ਬਾਕੀ ਤੁਸੀਂ ਚੈੱਕ ਕਰੋ ਜੀ, ਹਰ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਪੁੱਠੇ ਗੇਅਰਾਂ ਵਾਲਾ ਪੂਰਾ ਵਧੀਆ ਗਾ, ਪੰਜਾਬ ਨੰਬਰ ਹੈ। ਰੇਟ ਮਾਲਕ ਨੇ ਕਿਹਾ ਹੈਗਾ ਮੌਕੇ ਤੇ ਕਰ ਲਾਂਗੇ, ਬਾਕੀ ਤੁਸੀਂ ਮਾਲਕ ਨਾਲ ਆਪੇ ਰੇਟ ਮੁਕਾ ਲਿਓ ਜੀ। ਜਿਹੜੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਹੈ, ਜਿਹੜੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਹੋਈ ਹੈ, ਉਹ ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਜੀ। ਇੱਕ ਪੱਚੀ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਤਰੇਹਠ ਸੱਤ ਸੌ ਅਠਤਾਲੀ, ਨੰਬਰ ਸੇਮ ਰਹੂਗਾ ਜੀ। ਗੱਲ ਕਰੋ ਤੁਸੀਂ ਆਪ ਹੀ ਹੁਣ ਜਿਹੜੀ ਵੀ ਕਰਨੀ ਹੋਈ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਆ 'ਚੋਂ, ਜਿਹੜੇ ਏਰੀਏ 'ਚੋਂ ਤੁਸੀਂ ਡਿਮਾਂਡ ਪਾਉਂਦੇ ਹੋ ਜਿਹੜੀ ਚੀਜ਼ ਵਾਸਤੇ, ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਚਾਹੇ ਤੁਸੀਂ ਗੱਡੀ ਬਾਰੇ ਕਹਿੰਦੇ ਹੋ, ਚਾਹੇ ਮੋਟਰਸਾਈਕਲ ਬਾਰੇ, ਚਾਹੇ bullet ਬਾਰੇ, ਚਾਹੇ ਕੋਈ ਘਰ, ਕੋਠੀ, ਮਕਾਨ, ਤੁਸੀਂ ਕਹਿੰਦੇ ਰਹਿੰਦੇ ਹੋ ਤੇ ਆਪਾਂ ਲੈ ਕੇ ਤੁਹਾਡੇ ਏਰੀਏ 'ਚੋਂ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਸੀਂ ਜਿੰਨੇ ਦੇਖ ਰਹੇ ਹੋ ਜੀ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ।
ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੁਸੀਂ ਵੀ ਐਡ ਕਰਵਾਉਣੀ ਹੈ ਅਗਲੀ ਵੀਡੀਓ 'ਚ, ਤੁਹਾਡੇ ਕੋਲੇ ਕੋਈ ਗੱਡੀ ਜਾਂ ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਕੁਝ ਵੀ ਹੈ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, ਵਾਰ-ਵਾਰ ਚੱਲਦਾ ਰਹਿੰਦਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਫਰੀ ਸੇਵਾ ਆਪਾਂ ਕਰਦੇ ਹਾਂ ਜੀ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਇੱਦਾਂ ਦਾ ਆਪਣਾ ਕੋਈ ਚੱਕਰ ਨਹੀਂ ਹੈਗਾ ਜੀ। ਬਸ ਤੁਸੀਂ ਵੀਡੀਓ ਭੇਜੋ, ਨਾਲ ਦੀ ਨਾਲ ਐਡ ਕਰਵਾਓ ਜੀ। ਫਿਰ ਤੋਂ ਆਪਾਂ ਵੀਡੀਓ ਦੀ ਗੱਲਬਾਤ ਕਰਦੇ ਹਾਂ ਜੀ। ਤੇ ਕੁੱਲ ਆਪਾਂ ਤੇਈ ਹਜ਼ਾਰ ਦਾ ਇੱਕ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਮਾਡਲ ਤਾਂ ਦੋ ਹਜ਼ਾਰ ਦੋ ਹੈ, ਪਰ ਮੋਟਰਸਾਈਕਲ ਇਹ ਥੋੜ੍ਹਾ ਜਿਹਾ ਪੁਰਾਣਾ ਹੈਗਾ। ਜਿਵੇਂ ਕਿ ਐਸ ਐਸ ਸੀ ਡੀ ਸੌ ਹੁੰਦਾ ਸੀਗਾ ਪਹਿਲਾਂ, ਹੀਰੋ ਹੋਂਡਾ ਦਾ ਆਉਂਦਾ ਹੁੰਦਾ ਸੀਗਾ, ਮਿਲਦਾ ਬਹੁਤ ਘੱਟ ਹੈ ਜੀ ਵੈਸੇ ਤਾਂ। ਤੇ ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮੂਸਾ ਇਹਨਾਂ ਨੇ ਪਿੰਡ ਦੱਸਿਆਗਾ, ਸਿੱਧੂ ਮੂਸੇ ਵਾਲੇ ਦੇ ਪਿੰਡ ਖੜ੍ਹਾ ਗਾ ਇਹ, ਤੇ ਮਾਨਸਾ ਮਾਲਕ ਦਾ ਏਰੀਆ ਗਾ। ਨਵੇਂ ਸ਼ੋਕਰ, ਨਵੇਂ ਟਾਇਰ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਦੋ ਹਜ਼ਾਰ ਦੋ ਮਾਡਲ ਮੋਟਰਸਾਈਕਲ ਹੈ, ਸੀ ਡੀ ਸੌ ਐਸ ਐਸ ਜਿਹੜਾ ਪਹਿਲਾਂ ਹੁੰਦਾ ਸੀਗਾ। ਬਾਕੀ ਫੋਟੋਆਂ 'ਚ ਤੁਹਾਨੂੰ ਪਤਾ ਲੱਗ ਹੀ ਗਿਆ ਜੀ ਸਾਰਾ ਕੁਛ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਬਿਆਸੀ ਤੇ ਅੱਸੀ ਸੱਤ ਸੌ ਅਠਤਾਲੀ, ਗੱਲ ਕਰ ਸਕਦੇ ਹੋ ਜੀ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ, ਜਿਹੜੀ ਗੱਡੀ ਜਮਾਂ ਸਸਤੀ ਆਪਾਂ ਲੈ ਕੇ ਪਹੁੰਚੇ ਹਾਂ। ਭਗਤਾ ਭਾਈ ਕਾ ਮਾਲਕ ਦਾ ਏਰੀਆ ਗਾ। ਚਾਰੋਂ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਗੱਡੀ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਗੱਡੀ ਦਾ ਨੰਬਰ ਆਪਾਂ ਨੂੰ ਪੰਜਾਬ ਮਿਲੂਗਾ। ਮਾਲਕ ਨੇ ਵੀਡੀਓ ਵਧੀਆ ਬਣਾ ਕੇ ਭੇਜੀ ਹੈ। ਤਿੰਨ ਮਾਡਲ ਗੱਡੀ ਹੈ ਜੀ ਤੇ ਭਗਤਾ ਭਾਈ ਕਾ ਮਾਲਕ ਦਾ ਏਰੀਆ ਜ਼ਿਲ੍ਹਾ ਬਠਿੰਡਾ ਲੱਗਦਾਗਾ। ਤੇ ਤੁਹਾਨੂੰ ਸਾਰਾ ਕੁਝ ਬਾਕੀ ਤਾਂ ਮੈਂ ਦੱਸ ਹੀ ਦਿੱਤਾ। ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਮੌਕੇ ਤੇ ਹੋ ਜਾਊਗਾ ਰੇਟ। ਤਿਰਾਸੀ ਛੇ ਸੌ ਪੰਜ ਇਕਵੰਜਾ ਚਾਰ ਸੌ ਚਾਲੀ ਮਾਲਕ ਦਾ ਨੰਬਰ ਹੈ, ਕਰੋ ਮਾਲਕ ਨਾਲ ਗੱਲ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤੇ ਜਰੂਰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਲੀ ਵੀਡੀਓ ਵਾਸਤੇ ਕਮੈਂਟ ਕਰਿਓ ਜੀ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰੋ, ਤੁਹਾਡੇ ਕਮੈਂਟ ਮੈਂ ਦੇਖਦਾ ਹੁੰਦਾ ਜੀ ਤੇ ਤੁਹਾਡੀ ਕਮੈਂਟ ਨੂੰ ਦੇਖ ਕੇ ਮਸ਼ੀਨਰੀ ਆਪਾਂ ਲੈ ਕੇ ਪਹੁੰਚ ਜਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ।